ਫਿਰੋਜ਼ਪੁਰ ਫਾਜ਼ਲਕਾ ਰੋਡ ਪਿੰਡ ਪੀਰਖਾਂ ਛੇਕ ਸਥਿਤ ਸਰਕਾਰੀ ਬੱਸ ਉੱਪਰ ਅਣਪਛਾਤੇ ਮੋਟਰਸਾਈਕਲ ਸਵਾਰਾਂ ਵੱਲੋਂ ਚਲਾਈਆਂ ਗੋਲੀਆਂ 25 ਤੋਂ 30 ਸਵਾਰੀਆਂ ਸਨ ਬੱਸ ਵਿੱਚ ਸਵਾਰ ਫਿਰੋਜ਼ਪੁਰ ਫਾਜ਼ਲਕਾ ਰੋਡ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਪਿੰਡ ਪੀਰਖਾਂ ਛੇਕ ਸਥਿਤ ਸਰਕਾਰੀ ਬੱਸ ਉੱਪਰ ਅਣਪਛਾਤੇ ਮੋਟਰਸਾਈਕਲ ਸਵਾਰਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ 25 ਤੋਂ 30 ਸਵਾਰੀਆਂ ਸਨ ਬੱਸ ਵਿੱਚ ਸਵਾਰ ਮਿਲੀ ਜਾਣਕਾਰੀ ਅਨੁਸਾਰ ਫਾਜ਼ਿਲਕਾ ਜੀਟੀ ਰੋਡ ਸਥਿਤ ਪਿੰਡ ਪੀਰਖਾਂ ਛੇਕ ਜਿੱਥੇ ਫਰੋਜਪੁਰ ਡੀਪੂ ਦੀ ਬੱਸ ਸ਼੍ਰੀ ਗੰਗਾ ਨਗਰ ਨੂੰ ਜਾ ਰਹੀ ਸੀ ਤਾਂ ਤਿੰਨ ਮੋਟਰਸਾਈਕਲ ਸਵਾਰ ਨਕਾਬਪੋਸ਼ ਨਿ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਦੋ ਫਾਇਰ ਬੱਸ ਦੇ ਅੱਗੇ ਵਾਲੀ ਵਾਰੀ ਨੂੰ ਜਾ ਵਜੇ ਇਸ ਘਟਨਾ ਦੌਰਾਨ ਬੱਸ ਡਰਾਈਵਰ ਬਚ ਗਿਆ ਅਤੇ ਗੋਲੀਆਂ ਚੱਲਣ ਨਾਲ ਅੰਦਰ ਬੈਠੀਆਂ ਸਵਾਰੀਆਂ ਇੱਕਦਮ ਅਫੜਾ ਤਫੜੀ ਫੈਲ ਗਈ બસ ਚਾਲਕ ਨੇ ਮੁਸ਼ਤਦੀ ਦਿਖਾਉਂਦੇ ਹੋਏ ਬੜੀ ਤੇਜ਼ੀ ਨਾਲ ਬੱਸ ਨੂੰ ਥਾਣਾ ਲਖੋ ਕੇ ਬਹਿਰਾਮ ਵਿਖੇ ਲੈ ਆਇਆ ਘਟਨਾ ਵਾਲੀ ਥਾਂ ਖੇਤਰ ਤੇ ਆਉਣ ਕਾਰਨ ਮਮਦੋਟ ਦੀ ਪੁਲਿਸ ਬਰੀਕੀ ਨਾਲ ਪਹੁੰਚ ਕੇ ਜਾਂਚ ਕਰ ਰਹੀ ਹੈ। ਗੱਡੀ ਚੱਲ ਰਹੀ ਹੈ ਗੱਡੀ ਚੱਲ ਰਹੀ ਹੈ। ਹਾਂਜੀ ਵੀਰੇ ਇਹ ਜਿਹੜੀ ਗੋਲੀਆਂ ਚੱਲੀਆਂ ਤੁਸੀਂ ਵਿੱਚ ਸੀ ਬੱਸ ਦੇ ਵਿੱਚ ਬੈਠੇ। ਸਰ ਮੈਂ ਫੋਨ ਤੇ ਥੋੜਾ ਬਿਜੀ ਸੀ ਬਾਅਦ ਜਰੂਰ ਆਈ ਹੈ ਜੀ। ਹਾਂਜੀ ਕੋਈ ਗੱਲ ਬਾਤ ਹੋਈ ਡਰਾਈਵਰ ਨਾਲ ਸਰ ਗੋਲੀਆਂ ਅੱਗੇ ਨਿਸ਼ਾਨ ਚਾ ਲੱਗੇ ਹੋ ਜੀ ਬਾਕੀ ਤਾਂ ਮੈਨੂੰ ਜਿਆਦਾ ਨਹੀਂ ਹਾਂਜੀ ਵੀਰੇ ਤੁਸੀਂ ਦੱਸੋ ਕੋਈ ਬਾਸ ਵੀਰੇ ਆਪਾਂ ਰਾਤ ਦਾ ਡਰਾਈਵਰ ਆਉਂਦਾ ਨਾਮ ਆਰਮਨਾਲ ਹੀ ਆਂਦੇ ਪਈ ਸੀਗੇ ਤੇ ਤਿੰਨ ਘਰੇ ਦੋ ਜਣੇ ਮੋਬਾਈਕ ਤੇ ਆਏ ਨੇ ਤੇ ਉਹ ਐਫੇਅਰ ਕਰਕੇ ਗਏ ਨੇ ਤੇ ਉਹ ਡਰਾਈਵਰ ਸਾਹਿਬ ਆਪਣੇ ਥੋੜਾ ਜਿਹਾ ਹੋ ਗਏ ਨੀਵੇ ਤੇ ਪਚਾਉ ਹਾਂਜੀ ਵੀਰੇ ਸਵਾਰੀਆਂ ਦੇ ਬਿਆਨ ਲੈ ਗਏ ਆ ਤੇ ਆ ਤੁਹਾਨੂੰ ਗੋਲੀਆਂ ਦੇ ਨਿਸ਼ਾਨ ਦਿਖਾ ਰਹੇ ਨੇ ਆ ਕਿਸੇ ਨੇ 5235 ਗੱਡੀ ਤੇ ਗੋਲੀਆਂ ਦੇ ਫਾਇਰ ਕੀਤੇ ਆ ਇੱਕ ਆਹ ਗੋਲੀ ਅਗਾਰ ਪਾਰ ਲੰਗੀ ਆ ਇੱਕ ਇਧਰੋਂ ਆਹ ਗੋਲੀ ਸ਼ੀਸ਼ੇ ਥਾਣੀ ਪਾਰ ਲੰਗੀ ਜੀ ਤੇ ਕਨੈਕਟਰ ਵੀਰ ਦੇ ਸ਼ਰਲੇ ਵੱਜੇ ਆ ਲੱਤਾਂ ਤੇ ਆ ਵੇਖ ਸਕਦੇ ਤੁਸੀਂ ਕਨੈਕਟਰ ਵੀਰ ਦੇ ਜਿਹੜੇ ਸ਼ਰਲੇ ਵੱਜੇ ਆ ਹਾਂ ਮੈਂ ਤੁਹਾਡਾ ਤੇ ਬਸ ਚ ਸੀ ਤੁਸੀਂ ਕਨੈਕਟਰ ਹਾਂਜੀ ਮੈਂ ਬਸ ਦੇ ਵਿੱਚ ਕਨੈਕਟਰ ਹਾਂ ਜੀ ਮੇਰਾ ਨਾਮ ਅਮਨਦੀਪ ਸਿੰਘ ਆ ਜੋ ਮੈਂ ਬਤੌਰ ਕਨੈਕਟਰ ਕੰਮ ਕਰਦਾ ਪੰਜਾਬ ਰੋਡਵੇ ਸਲੋਇਪ ਕੋ ਡੀਪੂ ਦੇ ਵਿੱਚ ਜੀ ਤੇ ਜਦੋਂ ਅਸੀਂ ਚੱਲ ਕੇ ਆ ਰਹੇ ਸੀ ਫਿਰੋਜ਼ਪੁਰੋਂ 5:10 ਦੇ ਚੰਨੇ ਆ ਅਸੀਂ ਚੱਲ ਕੇ ਆ ਰਹੇ ਸੀ ਦੋਵੇਂ ਜਣੇ ਆਰਾਮ ਨਾਲ ਗੱਲਾਂ ਕਰਦੇ ਪਏ ਹਾਂ ਤੇ ਕੋਈ ਤਿੰਨ ਅਣਪਛਾਤੇ ਬੰਦੇ ਆਏ ਆ ਮੋਟਰਸਾਈਕਲ ਤੇ ਉਹਨਾਂ ਨੇ ਪਹਿਲੀ ਗੋਲੀ ਮਾਰੀ ਆ ਆਉਂਦਿਆਂ ਪਹਿਲੀ ਗੋਲੀ ਮਾਰੀ ਡਰਾਈਵਰ ਬਾਰੀ ਦੇ ਵਿੱਚ ਜੀ ਠੀਕ ਆ ਜੀ ਦੂਜੀ ਗੋਲੀ ਅਗਲੇ ਬੰਨੇ ਕਰਕੇ ਮੋਟਰਸਾਈਕਲ ਅਗਲੇ ਬੰਨੇੋਂ ਪਿੱਛੇ ਨੂੰ ਮਾਰੀ ਤਾਂ ਅਸੀਂ ਬੱਸ ਰੋਕ ਲਈਏ ਤੇ ਇਸ ਮੌਕੇ ਉਹ ਉਹ ਨਿਕਲ ਗਏ ਆ ਲੈ ਕੇ ਗਾਂ ਤੇ ਇਸ ਬੱਚਾ ਮੇਰੇ ਇੱਥੇ ਸ਼ਰੇ ਲੱਗੇ ਆ ਇਹ ਨਹੀਂ ਪਤਾ ਉਹ ਸ਼ਰੇ ਲੱਗੇ ਜਾਂ ਨਹੀਂ ਪਤਾ ਕੱਚ ਲੱਗਾ ਆ ਹੂੰ ਬਾਰੀ ਦਾ ਕੱਚ ਵੀ ਟੁੱਟ ਕੇ ਵੱਜਾ ਆ ਹੂੰ ਤੇ ਸ਼ਰੇ ਲੱਗੇ ਤੇ ਲਈ ਮੈਡੀਸਿਨ ਵਗੈਰਾ ਹਾਂਜੀ ਹਾਂਜੀ ਮੈਡੀਸਿਨ ਲੱਗੀਆਂ ਆ ਟੈਟਨਸ ਦਾ ਟੀਕਾ ਲਵਾਇਆ ਹੁਣੇ ਤੇ ਫਿਰ ਉਸ ਤੋਂ ਬਾਅਦ ਤੁਸੀਂ ਬਸ ਇੱਥੇ ਲੈ ਕੇ ਆ ਕੇ ਲੱਖੋਗੇ ਬਰਾਹ ਖਾਣੇ ਜਾਗੇ ਹੂੰ ਕਨੈਕਟਰ ਤੁਹਾਡੇ ਸ਼ਰੇ ਲੱਗੇ ਦਾ ਡਰਾਈਵਰ ਸਹੀ ਆ ਹਾਂਜੀ ਡਰਾਈਵਰ ਬਿਲਕੁਲ ਠੀਕ ਆ ਜੀ ਅੱਛਾ ਤੇ ਕੀ ਪਤਾ ਲੱਗਿਆ ਕਿ ਪਿੱਛੋਂ ਹੀ ਆਏ ਆ ਬੰਦੇ ਜਾਂ ਕਿਦੋਂ ਹਾਂ ਪਿੱਛੋਂ ਕਿਦੋਂ ਆਏ ਆ ਸਾਨੂੰ ਨਹੀਂ ਕੁਝ ਵੀ ਪਤਾ ਹਰ ਨਾ ਤਾਂ ਸਾਡੀ ਕਿਹਨਾਂ ਇਧਰ ਜਾਣ ਪਛਾਣ ਹੈਗੀ ਆ ਤਾਂ ਨਾ ਹੀ ਸਾਨੂੰ ਇਥੋਂ ਕੋਈ ਜਾਣਦਾ ਇਧਰ ਅੱਛਾ ਤੁਸੀਂ ਕਿਹੜੇ ਏਰੀਆ ਤੋਂ ਅਸੀਂ ਧਰਮਕੋੜ ਏਰੀਆ ਤੋਂ ਕੀ ਨਾਮ ਦੱਸਿਆ ਸੀ ਅਮਨਦੀਪ ਸਿੰਘ